ਆਖਿਰ ਕੀ ਮਾਇਨੇ ਰੱਖਦਾ ਹੈ ਕਮਲਾ ਹੈਰਿਸ ਦੇ ਪ੍ਰਤੀ ਟੇਲਰ ਸਵਿਫਟ ਦਾ ਸਮਰਥਨ? ਮੈਲਬੌਰਨ ਤੋਂ ਖਬਰ ਆਈ ਹੈ, ਪੌਪ ਸਟਾਰ ਟੇਲਰ ਸਵਿਫਟ ਨੇ ਅਮਰੀਕੀ ਰਾਸ਼ਟਰਪਤੀ ਚੋਣਾਂ ਲਈ ਉਮੀਦਵਾਰਾਂ ਵਿਚਾਲੇ ਬੁੱਧਵਾਰ ਨੂੰ ਰਾਸ਼ਟਰਪਤੀ ਅਹੁਦੇ ਦੀ ਬਹਿਸ ਦੌਰਾਨ ਡੈਮੋਕ੍ਰੇਟ ਉਮੀਦਵਾਰ ਕਮਲਾ ਹੈਰਿਸ ਦਾ ਸਮਰਥਨ ਕੀਤਾ ਹੈ। ਪੌਪ ਸਟਾਰ ਟੇਲਰ ਸਵਿਫਟ ਨੇ ਸੋਸ਼ਲ ਮੀਡੀਆ ਤੇ ਡੈਮੋਕ੍ਰੇਟਿਕ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਕਮਲਾ ਹੈਰਿਸ ਅਤੇ ਉਪ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਟਿਮ ਵਾਲਜ਼ ਦੀ ਉਮੀਦਵਾਰੀ ਦਾ ਸਮਰਥਨ ਕੀਤਾ ਹੈ। ਉਸਨੇ ਫਿਰ M T V Video Music Awards 'ਚ ਆਪਣੇ ਭਾਸ਼ਣ 'ਚ ਲੋਕਾਂ ਨੂੰ ਵੋਟ ਪਾਉਣ ਲਈ ਰਜਿਸਟਰ ਕਰਨ ਲਈ ਯਾਦ ਦਿਵਾਇਆ। ਚੌਵੀ ਘੰਟਿਆਂ ਦੇ ਅੰਦਰ ਵੋਟਰ ਵੈਬਸਾਈਟ ਤੇ ਚਾਰ ਲੱਖ ਤੋਂ ਵੱਧ ਵਿਜ਼ਟਰ ਰਜਿਸਟਰ ਹੋਏ। ਕਿਸੇ ਸਿਆਸਤਦਾਨ ਦਾ ਸਮਰਥਨ ਕਰਨ ਵਾਲੀ ਮਸ਼ਹੂਰ ਹਸਤੀ ਦੀ ਸਾਰਥਕਤਾ ਦੇ ਆਧਾਰ ਅਕਸਰ ਸਵਾਲ ਉਠਾਏ ਜਾਂਦੇ ਹਨ। ਆਖਿਰ ਉਤਪਾਦਾਂ ਅਤੇ ਬ੍ਰਾਂਡਾਂ ਦਾ ਸਮਰਥਨ ਕਰਨਾ ਆਮ ਗੱਲ ਹੈ, ਤਾਂ ਕੀ ਟੇਲਰ ਸਵਿਫਟ ਦਾ ਸਿਆਸੀ ਸਮਰਥਨ ਅਸਲ 'ਚ ਮਾਇਨੇ ਕੀ ਰੱਖਦਾ ਗਾ? ਇਹ ਯਕੀਨੀ ਤੌਰ ਤੇ ਮਾਇਨੇ ਰੱਖਦਾ ਹੈ। ਇਹ ਨੌਜਵਾਨ ਸਫੇਦ ਔਰਤਾਂ ਲਈ ਖਾਸ ਤੌਰ ਤੇ ਮਹੱਤਵਪੂਰਨ ਹੈ, ਜੋ ਉਸਦੇ ਪ੍ਰਸ਼ੰਸਕਾਂ ਦਾ ਇੱਕ ਵੱਡਾ ਹਿੱਸਾ ਬਣਾਉਂਦੇ ਹਨ। ਇਹਨਾਂ ਔਰਤਾਂ ਨੂੰ ਇਕਜੁੱਟ ਕਰਨ ਲਈ ਇਸ ਗੱਲ ਦਾ ਬਹੁਤ ਪ੍ਰਭਾਵ ਪੈ ਸਕਦਾ ਹੈ ਕਿ ਕੌਣ ਵੋਟ ਪਾਉਣ ਲਈ ਨਿਕਲਦਾ ਹੈ ਅਤੇ ਅੰਤ 'ਚ ਕੌਣ ਰਾਸ਼ਟਰਪਤੀ ਦੌੜ 'ਚ ਜਿੱਤਦਾ ਹੈ। ਟੇਲਰ ਸਵਿਫਟ ਹੀ ਕਿਉਂ ਚੁਣਿਆ ਗਿਆ, ਇਹ ਜਿਹੜੀ ਗੱਲ ਮਾਇਨੇ ਰੱਖਦੀ ਹੈ। ਲੇਕਿਨ ਤੁਹਾਨੂੰ ਦੱਸ ਦਈਏ, ਟੇਲਰ ਸਵਿਫਟ ਵੱਲੋਂ ਕਮਲਾ ਹੈਰਿਸ ਦਾ ਜਿਹੜਾ ਸਮਰਥਨ ਕਰਨ ਤੋਂ ਬਾਅਦ ਜਿਹੜੀ ਸਿਆਸਤ ਪੂਰੀ ਤਰ੍ਹਾਂ ਭਖ ਚੁੱਕੀ ਹੈ, ਕਿਉਂਕਿ ਚੌਵੀ ਘੰਟਿਆਂ ਦੇ ਅੰਦਰ ਹੀ ਲੱਖਾਂ ਲੋਕਾਂ ਵੱਲੋਂ ਵੈਬਸਾਈਟ ਤੇ ਜਾ ਕੇ ਵਿਜ਼ਟਰ ਰਜਿਸਟਰ ਹੋਏ।